ਯਾਤਰਾ ਦਾ ਅੱਜ ਦਸਵਾਂ ਦਿਨ ਹੈ ਤੇ ਸਫ਼ਰ ਦੀ ਲਗਭਗ ਸਮਾਪਤੀ ਹੈ। ਪਾਲੀ ਬਾਈ ਹੋਣਿਆਂ ਨੇ ਤੇ ਬੇਬੇ ਬਾਪੂ ਨੇ ਅੱਜ ਚੱਲ ਜਾਣਾ ਜੀ ਵਾਪਸ। ਤੇ ਫਿਲਹਾਲ ਅਸੀਂ ਹੈਗੇ ਆ ਡੇਰਾ ਸਾਹਿਬ ਲਾਹੌਰ ਤੇ ਸਵੇਰ ਦੇ ਵੱਜ ਗਏ ਕੋਈ ਸਾਢੇ ਗਿਆਰਾਂ ਤੇ ਜਥੇ ਨੂੰ ਇੱਥੋਂ ਲੈ ਕੇ ਜਾਇਆ ਜਾ ਰਿਹਾ ਵਾਹਗਾ ਬਾਰਡਰ ਤੇ। ਸਾਰੀ ਸੰਗਤ ਦੀ ਤਿਆਰੀ ਹੈ। ਆਪਣਾ ਖੁੱਲਾ ਵੀਜ਼ਾ ਹੈ, ਤੁਹਾਨੂੰ ਪਤਾ ਅਸੀਂ ਤਾਂ ਇੱਥੇ ਰਹਿਣਾ, ਇਹਨਾਂ ਨੂੰ ਕੱਲਾ ਵਿਦਾਇਗੀ ਦੇ ਕੇ ਆਉਣੀ ਆ ਸਾਰਿਆਂ ਨੂੰ, ਉਹਨਾਂ ਨੂੰ ਸੀ ਆਫ ਕਰਕੇ ਆਉਣਾ, ਫਿਰ ਕਦੇ ਲਹਿੰਦੇ ਪੰਜਾਬ ਆਉਣਗੇ ਅਸੀਂ।
ਅਗਲੀ ਅਗਲੀ ਵਾਰ ਜਦੋਂ ਆਉਣਾ ਨਾ, ਦਸ ਦਿਨ ਤੱਕ ਇਕੱਲੇ ਲਾਹੌਰ ਲਾਹੌਰ ਦੇ ਲਈ ਰੱਖਣੇ ਨੇ ਆਪਾਂ ਨੇ।
ਹੂੰ
ਲਾਹੌਰ ਬਹੁਤ ਵੱਡੀ ਸ਼ਹਿਰ ਹੈ ਕਹਿੰਦੇ।
ਲਾਹੌਰ 'ਚ ਬਹੁਤ ਕੁਝ ਰਹਿ ਗਿਆ ਇਹਨਾਂ ਦਾ, ਮਿਸ ਹੋ ਗਿਆ।
ਬਹੁਤ ਕੁਛ ਹੋ ਗਿਆ।
ਚਲੋ ਹੁਣ ਵਲੌਗ ਰਾਹੀਂ ਦੇਖਦੇ ਰਹੋ।
ਚਲੋ ਅਗਲੀ ਵਾਰੀ ਦੇਖਾਂਗੇ।
ਹਾਂ, ਤੇ ਕਿਵੇਂ ਦੀਆਂ ਤਿਆਰੀਆਂ ਜੀ ਉਹ ਦਿਖਾਉਣੇ ਆ ਤੁਹਾਨੂੰ ਹੁਣ। ਪਹਿਲੇ ਜਿਹੜੀਆਂ ਦੋ ਕਾਨਵਾਈਆਂ ਸੀਗੀਆਂ ਉਹ ਜਾ ਚੁੱਕੀਆਂ, ਮਤਲਬ ਤੀਹ ਪੈਂਤੀ ਬੱਸਾਂ ਲੰਘ ਗਈਆਂ ਤੇ ਕੁਛ ਵਿਰਲੀ ਜੁਰਲੀ ਜੀ ਸੰਗਤ ਇੱਥੇ ਹੈ। ਸਾਡਾ ਬੱਸ ਦਾ ਨੰਬਰ ਹੈ ਛਿਆਲੀਵਾਂ ਤੇ ਬਾਕੀ ਦੀ ਤਿਆਰੀ ਆ, ਲੰਗਰ ਪਾਣੀ ਛਕੀ ਜਾਂਦੇ ਆ। ਮੇਰੇ ਖਿਆਲ 'ਚ ਅੱਧੇ ਪੌਣੇ ਘੰਟੇ 'ਚ ਇਹਨਾਂ ਨੂੰ ਇੱਥੋਂ ਲੈ ਕੇ ਇਹਨਾਂ ਨੇ ਨਿਕਲ ਪੈਣਾ ਹੈਗਾ ਜੀ। ਤੇ ਇੱਥੇ ਲੰਗਰ ਸੀ ਸਾਰੇ ਗਸ ਦੀ ਸਮਾਪਤੀ ਹੋ ਗਈ, ਕਿਉਂਕਿ ਛੇ ਮਹੀਨਿਆਂ ਬਾਅਦ ਹੀ ਇੱਥੇ ਰੌਣਕ ਮੇਲਾ ਲੱਗਦਾ ਹੈ ਇਹ ਸਾਰੇ ਇਲਾਕੇ 'ਚ, ਤੇ ਜਾਂ ਹੁਣ ਵਿਸਾਖੀ ਤੇ ਰੌਣਕ ਮੇਲਾ ਇਹਨਾਂ ਦੁਬਾਰੇ ਲੱਗੂ, ਉਦੋਂ ਸੰਗਤ ਆਊਗੀ। ਤੇ ਸਮਾਨ ਇਕੱਠਾ ਕਰੀਏ ਤੇ ਥੱਲੇ ਉਤਰਦੇ ਆ ਜੀ। ਸਮਾਨ ਲੈ ਲਿਆ ਜੀ, ਮੇਨ ਗੇਟ ਤੇ ਚੱਲ ਕੇ ਇੱਕ ਵਾਰ ਬੈਠਦੇ ਆ ਤੇ ਦੇਖਦੇ ਆ ਕਦੋਂ ਆਵਾਜ਼ ਪੈਂਦੀ ਆ, ਕਦੋਂ ਬੁਲਾਉਂਦੇ ਆ। ਲਓ ਜੀ ਆਵਾਜ਼ ਪੈ ਗਈ, ਬੈਗ ਪਾਲੀ ਬਾਈ ਦੇ ਮੋਢਿਆਂ ਤੇ ਹੋ ਗਏ ਤੇ ਨਿਕਲੀਏ ਜੀ ਗੇਟ ਵੱਲ।
ਇਹ ਲਾਉਣਗੇ ਕਣਕ ਨੂੰ ਪਾਣੀ ਜਾ ਕੇ।
ਕਣਕ ਨੂੰ ਪਾਣੀ ਲਾਉਣ ਵਾਲਾ ਪਿਆ ਕਹਿੰਦੇ।
ਉਹ ਮਾਰਿਆ ਚਾਕੂ ਖਲੀਫਾ ਕਤਾਈ ਫੁੱਟ ਗਏ ਆਪਣੇ।
ਤੇ ਇੱਥੇ ਜੀ ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਵੀ ਸਿੱਕੇ ਵੀ ਮਿਲ ਜਾਂਦੇ। ਇੱਥੇ ਸਾਹਮਣੇ ਸਿੱਕੇ ਵਾਲੇ ਖੜੇ ਆ ਜਿਹੜੇ ਪੰਜ ਸੌ ਪੰਜਾਹ ਸਾਲ ਦਾ ਸਿੱਕਾ, ਪੰਜ ਸੌ ਪਚਵੰਜਾ ਸਾਲ ਦਾ। ਹਾਂਜੀ, ਦਿਖਾ ਦਿਓ ਇੱਕ ਮਿੰਟ, ਕਰਾ ਦਿਓ ਦਰਸ਼ਨ ਮਾੜੇ। ਇਹੋ ਜਿਹੇ ਸਿੱਕੇ ਜੀ ਤੁਸੀਂ ਜਾਂਦੇ ਜਾਂਦੇ ਲੈ ਸਕਦੇ ਹੋ।
ਆਪਾਂ ਤਾਂ ਲੈ ਲਏ ਸੀ ਹਨਾ।
ਅਸੀਂ ਲੈ ਲਏ ਸੀ। ਹਾਂਜੀ, ਇਹ ਹੈ ਗੁਰੂ ਸਾਹਿਬ ਦੇ ਯਾਦ ਚ ਪਾਕਿਸਤਾਨ ਗਵਰਨਮੈਂਟ ਵੱਲੋਂ ਬਣਾਏ ਗਏ। ਇਹ ਲੈ ਲਿਓ ਜੀ, ਜਦੋਂ ਅਗਲੀ ਵਾਰ ਆਉਂਗਾ ਉਦੋਂ ਲੈ ਲਿਓ।
ਲੈ
ਅਸੀਂ ਰਾਤ ਲੈ ਗਏ। ਹਾਂਜੀ, ਆ ਜਾਓ ਆ ਜਾਓ।
ਲੈ ਲਓ ਲੈ ਲਓ।
ਸਾਹਿਬ ਲਾਹੌਰ ਦਾ ਮੇਨ ਗੇਟ ਹੈ ਇਹ। ਅੱਜ ਦੇਖੋ ਬਿਲਕੁਲ ਦਰਵਾਜ਼ੇ ਖੁੱਲੇ ਹੋਏ ਨੇ ਤੇ ਪਹਿਲਾਂ ਇੱਥੇ ਇੰਨਾ ਸਖਤਾਈ ਹੁੰਦੀ ਹੈ ਕਾਫੀ ਜ਼ਿਆਦਾ, ਬਹੁਤ ਜ਼ਿਆਦਾ ਫੋਰਸ ਲੱਗੀ ਹੁੰਦੀ ਹੈ।
ਅੱਜ ਇਹ ਕਹਿੰਦੇ ਜਾਓ ਤੁਸੀਂ ਆਪੋ ਆਪਣੇ ਘਰ ਨੂੰ।
ਹਾਂਜੀ, ਚੰਗਾ ਜੀ, ਇਨਸ਼ਾਅੱਲਾ ਫਿਰ ਮਿਲਾਂਗੇ, ਫਿਰ ਮੁਲਾਕਾਤ ਹੋਏਗੀ।
ਅਸੀਂ ਤਾਂ ਇੱਥੇ ਹੀ ਆ, ਦੁਬਾਰੇ ਮੱਥਾ ਟੇਕ ਕੇ ਜਾਵਾਂਗੇ ਜ਼ਰੂਰ।
ਆਪਾਂ ਤਾਂ ਇੱਥੇ ਹੀ ਆ ਦੁਬਾਰਾ, ਅਸੀਂ ਤਾਂ ਸਾਰੇ ਗੁਰਧਾਮਾਂ ਦੇ ਦੁਬਾਰਾ ਮੱਥਾ ਟੇਕ ਕੇ ਜਾਣਾ। ਤੇ ਲੈ ਤੁਹਾਨੂੰ ਫਰੰਟ ਗੇਟ ਦਿਖਾਦਾ। ਦੇਖੋ ਸੰਗਤ ਸਾਰੀ ਲੰਘ ਗਈ, ਸਾਡੀਆਂ ਬੱਸਾਂ ਹੀ ਰਹਿੰਦੀਆਂ ਨੇ ਪਿੱਛੇ, ਬਸ ਪੰਦਰਾਂ ਕੁ ਬੱਸਾਂ ਲਾਸਟ ਵਾਲੀਆਂ ਰਹਿੰਦੀਆਂ ਨੇ, ਬਾਕੀ ਤਾਂ ਆਲਮੋਸਟ ਸਾਰੇ ਚੱਲੇ ਗਏ।
ਉਹ ਤਾਂ ਬੰਦ ਸੀਗਾ ਨਾ।
ਇੱਥੋਂ ਕੋਈ ਪੌਣਾ ਕੁ ਘੰਟਾ ਲੱਗਣਾ, ਪੰਤਾਲੀ ਕੁ ਮਿੰਟ ਬਾਰਡਰ ਤੇ ਲੱਗਣਗੇ ਤੇ ਉਸ ਤੋਂ ਬਾਅਦ ਇਮੀਗ੍ਰੇਸ਼ਨ ਇਹਨਾਂ ਦਾ ਇਧਰਲੇ ਪਾਸੇ ਹੋ ਜਾਣਾ ਤੇ ਇਹਨਾਂ ਦਾ ਅੱਜ ਸ਼ਾਮ ਰਾਤ ਹੋ ਜਾਣੀ, ਦਸ ਵੱਜ ਜਾਣਗੇ। ਘਰੇ ਨਿਕਲਦੇ ਆ।
ਆਹ ਮਾਨਾਂ ਵਾਲਾ ਗਰੁੱਪ ਦੀ ਖੜੀ ਹੋਈ ਬੱਸ, ਬੱਸ ਨੰਬਰ ਭਾਈ ਪੰਤਾਲੀ, ਉਹਨਾਂ ਬੱਸਾਂ ਦੀ ਪਛਾਣ ਹਾਂ ਆਪਣੀ ਛਿਆਲੀ ਪਿੱਛੇ ਆ।
ਪਿੱਛੇ ਆ।
ਐਤਕੀ ਦੇਖ ਲਓ, ਅਸੀਂ ਇਹ ਕਾਰਡ ਬਣਾਏ ਸੀ ਗਲਾਂ ਵਾਲੇ, ਜਿਹੜੇ ਗਲਾਂ ਵਾਲੇ ਕਾਰਡ ਸੀ ਨਾ ਗਲ 'ਚ ਪਾਉਣ ਨੂੰ। ਤੇ ਇੱਧਰ ਆਹ ਬੱਸ ਅਗਲੀ ਬੱਸ 'ਚ ਰੱਖਿਆ ਹੁੰਦਾ ਸਮਾਨ ਸਾਡਾ। ਤੇ ਐਤਕੀ ਸਾਨੂੰ ਵੀ ਇਹਨਾਂ ਦੇ ਨਾਲ ਜਾਣਾ ਪੈ ਰਿਹਾ। ਉਹ ਖੜੀਆਂ ਸਾਰੀਆਂ ਬੱਸਾਂ ਦੇਖੋ ਦੂਰ, ਤੇ ਲਾਈਨ ਲੱਗੀ ਹੋਈ ਇੱਧਰ ਤਾਂ ਵੀਹ ਬੱਸਾਂ ਦੇ ਦਸ। ਤੇ ਅਸੀਂ ਬਾਰਡਰ ਤੋਂ ਅਲੱਗ ਹੋ ਸਕਦੇ ਹਾਂ ਜੇ ਤੁਸੀਂ ਜਥੇ ਦੇ ਨਾਲ ਕਾਰਡ ਬਣਾਉਂਗੇ ਤੇ ਜਥੇ ਦੇ ਨਾਲ ਜੇ ਤੁਸੀਂ ਕਾਰਡ ਬਣਾਓਗੇ ਨਾ, ਤਾਂ ਫਿਰ ਤੁਹਾਨੂੰ ਜਥੇ ਦੇ ਨਾਲ ਹੀ ਨਿਕਲਣਾ ਪੈਣਾ, ਇਕੱਲੇ ਨਿਕਲ ਨਹੀਂ ਸਕਦੇ। ਆ ਜਾਓ, ਆ ਜਾਓ ਬਾਈ ਜੀ, ਆ ਜਾਓ। ਕੀ ਹਾਲ ਚਾਲ ਨੇ? ਇਹ ਨੇ ਸਰਦਾਰ ਪੰਜਾਬੀ। ਉਧਰ ਤੇ ਦੇਖ ਕੇ ਮੈਂ ਬਾਈ ਪੰਡ ਬੰਨੀ ਜਾਂਦਾ ਹੈਗਾ। ਹਾਂਜੀ, ਮੈਂ ਕਰ ਲਾ। ਅੱਛਾ, ਬਰਗਾੜੀ ਤੋਂ? ਅੱਛਾ ਅੱਛਾ, ਬਰਗਾੜੀ ਤੋਂ ਆ ਬਾਈ। ਆ ਦਿਖਾਇਓ ਮਾੜਾ ਜਿਹਾ ਝੋਲਾ ਤੁਹਾਡਾ, ਸ਼ਾਪਿੰਗ ਬਾਹਲੀ ਕਰ ਲਈ ਹੈ, ਲੁੱਟ ਕੇ ਮੇਲਾ ਚੱਲੇ ਸਰਦਾਰ ਹੈ। ਚੰਗਾ ਜੀ, ਚੰਗਾ, ਮਿਹਰਬਾਨੀ, ਮਿਲਦੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ?
ਅਲਹਮਦੁਲਿਲਾ।
ਚਲੋ, ਦੋ ਦਿਨਾਂ ਬਾਅਦ ਮਿਲੇ ਆਪਾਂ ਹਨਾ ਜੀ।
ਹਾਂਜੀ ਵੀਰ ਜੀ।
ਚਲੋ, ਅਜੇ ਇਹ ਸਾਡੇ ਨਾਲ ਪੱਕੇ ਹੈ ਜੀ, ਈ ਟੀ ਬੀ ਪੀ ਦੇ ਮੈਂਬਰ, ਸਾਡੀ ਬੱਸ 'ਚ ਡਿਊਟੀ ਹੈ ਇਹਨਾਂ ਦੀ। ਹੂੰ ਕਿੰਨਾ ਟਾਈਮ ਲੱਗਣਾ ਬਾਰਡਰ ਦਾ ਹੁਣ?
ਹਾਂਜੀ, ਮੈਂ ਅੱਧਾ ਪੌਣਾ ਘੰਟਾ।
ਬਸ ਚਲੋ, ਸਮਾਨ ਰਖਾ ਲਈਏ ਪਹਿਲਾਂ, ਬਾਕੀ ਗੱਲਬਾਤ ਫਿਰ ਕਰਦੇ ਹਾਂ। ਸਫ਼ਰ ਸੀਗਾ ਉਹ ਬਹੁਤ ਵਧੀਆ ਰਿਹਾ ਤੇ ਸੰਗਤ ਨਾਲ ਇਹ ਮੇਰਾ ਫਸਟ ਟਾਈਮ ਸੀ ਵੀ ਪਾਕਿਸਤਾਨ ਜਿਹੜੇ ਲਹਿੰਦੇ ਪੰਜਾਬ ਦੇ ਗੁਰਧਾਮ ਆ ਸਾਰੇ ਐਕਸਪੀਰੀਅੰਸ ਕੀਤਾ। ਖੁਸ਼ੀ ਤਾਂ ਪਹਿਲਾਂ ਆ ਗਏ ਸੀ ਇੱਕ ਵਾਰ। ਤੇ ਬਾਕੀ ਇਹ ਹੈ ਕਿ ਬੇਬੇ ਬਾਪੂ ਹੋਣਾਂ ਦਾ ਕਿਵੇਂ ਰਿਹਾ ਸਾਰਾ, ਉਹ ਆਪਾਂ ਬਾਰਡਰ ਤੇ ਜਾ ਕੇ ਗੱਲਾਂ ਬਾਤਾਂ ਕਰਾਂਗੇ ਪਿਛਲੇ ਦਸ ਦਿਨ ਦੀਆਂ। ਤੇ ਇਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ, ਜਿਵੇਂ ਦੱਸਿਆ ਹੋਇਆ ਸੀਗਾ ਕਿ ਅਸੀਂ ਵਾਪਸ ਆ ਕੇ ਪਿੰਡਾਂ ਵੱਲ ਨੂੰ ਨਿਕਲ ਜਾਣਾ, ਫਿਰ ਹੋਰ ਨਵੀਆਂ ਚੀਜ਼ਾਂ ਐਕਸਪਲੋਰ ਕਰਨੀਆਂ, ਮੁਲਤਾਨ ਦੇ ਪਿੰਡ ਦੇਖਣਾ, ਬਹਾਵਲਪੁਰ, ਬਹਾਵਲ ਨਗਰ ਤੇ ਜਾਂ ਫਿਰ ਇਸ ਤੋਂ ਇਲਾਵਾ ਪਿਸ਼ਾਵਰ ਜਾਣਾ ਹੈਗਾ। ਉਹ ਸਾਰੀਆਂ ਨਵੀਆਂ ਨਵੀਆਂ ਚੀਜ਼ਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਹੁਣ ਸਾਰੇ ਬੈਠ ਕੇ ਬਾਰਡਰ ਦੀ ਲਗਭਗ ਤਿਆਰੀ ਹੈ ਤੇ ਉੱਥੇ ਜਾ ਕੇ ਕਰਦੇ ਹਾਂ ਮੁਲਾਕਾਤ। ਉਹ ਜੀ ਸਮਾਨ ਸਾਰਾ ਰੱਖਿਆ ਗਿਆ, ਬੈਠੀਏ ਬੱਸ ਦੇ ਵਿੱਚ। ਚਲੋ ਜੀ ਬਾਈ ਜੀ, ਕੀ ਹਾਲ ਚਾਲ? ਵਧੀਆ ਵਧੀਆ। ਹਾਂ, ਕੈਮੋ ਕੈਮ ਕੈਮੋ ਕੈਮ। ਇਹ ਮੇਰਾ ਮਿੱਤਰ ਉਮਰ ਯਾਦਾ, क्या हाल है उमर जी? ठीक है भाई, आपकी याद बहुत आएगी हमें। मैं तो इधर ही हूँ। ओके, हाँ ठीक है, सब ठीक। ਗਿਣਤੀ ਹੋਣੀ ਹੋ ਗਈ ਸ਼ੁਰੂ। ਖੈਰੀਅਤ, ਸਭ ਖੈਰੀਅਤ ਜੀ। ਨਿਕਲੇ ਨਿਕਲੇ ਬਸ ਕੱਢਤੇ, ਮੇਨ ਗੇਟ ਤੋਂ ਬਾਹਰ ਹੋ ਗਏ ਹੁਣ। ਡੇਢ ਘੰਟਾ ਬੈਠੇ ਰਹੇ ਬੱਸ 'ਚ।
ਪਹੁੰਚ ਗਏ ਜੀ ਵਾਘੇ ਦੇ ਬਾਰਡਰ।
ਕੱਲੀ ਕੱਲੀ ਬੱਸ ਦਾ ਜਿਹੜਾ ਨੰਬਰ ਨੋਟ ਕੀਤਾ ਜਾਂਦਾ। ਕਾਂਟੇ ਵਾਲੀ ਬੱਸ ਖੱਬੇ ਪਾਸੇ ਲੱਗਣੀ ਹੈ।
ਜੀ
ਆਪਣਾ ਆਪਣਾ ਪਛਾਣ ਪੱਤਰ ਇਹਨਾਂ ਨੂੰ ਫੜਾਉਂਦੇ ਜਾਓ ਜੀ।
ਬਾਰਡਰ ਤੇ ਪਹੁੰਚ ਗਏ ਆ ਬਿਲਕੁਲ, ਤੇ ਸ਼ਾਮ ਦੇ ਚਾਰ ਵੱਜ ਗਏ ਨੇ ਤੇ ਪਛਾਣ ਪੱਤਰ ਹੁਣ ਇਹਨਾਂ ਨੂੰ ਵਾਪਸ ਕਰਨਾ ਜੀ।
ਆਓ ਜੀ ਆਓ।
ਅੱਜ ਤੋਂ ਬਾਅਦ ਅਸੀਂ ਜਥੇ ਨਾਲੋਂ ਮੁਕਤ ਹੋ ਜਾਂਗੇ, ਫ੍ਰੀ ਹੋ ਜਾਂਗੇ ਜਥੇ ਨਾਲੋਂ, ਤੇ ਫਿਰ ਅਸੀਂ ਆਜ਼ਾਦ ਰਹਿ ਸਕਦੇ ਹਾਂ।
ਆ ਸੀ ਸਾਰੇ ਸਾਡੇ ਨੇ ਆਹ।
ਇਹਦੇ ਕਰਕੇ ਜਿੰਨਾ ਟਾਈਮ ਤੁਹਾਡੇ ਗਲ 'ਚ ਇਹ ਪਾਇਆ, ਤੁਸੀਂ ਜਥੇ ਤੋਂ ਵੱਖ ਨਹੀਂ ਹੋ ਸਕਦੇ।
ਕੱਢ ਦੋ, ਕੱਢ ਦੋ, ਕੱਢ ਦੋ, ਕੱਢ ਦੋ।
ਤੇ ਲਓ ਜੀ, ਹੁਣ ਸਮਾਨ ਕੱਢ ਲਈਏ ਤੇ ਬਾਕੀ ਫੇਰ ਜੀ ਆਪਾਂ ਮਿਲਦੇ ਹਾਂ ਇੱਥੇ।
ਆਹੋ, ਹਾਂਜੀ ਹਾਂਜੀ, ਸਾਰੇ ਸਾਡੇ ਨੇ।
ਬਾਈ ਨਾਸਰ ਹੋਣੀ ਵੀ ਇੱਥੇ ਆਏ ਹੋਏ ਨੇ, ਸਾਰਿਆਂ ਨੂੰ ਮਿਲਦੇ ਆ। ਆ ਸਾਹਿਬ ਹੋਣਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਕੰਟਰੋਲ ਕੀਤਾ ਨੇ, ਸ਼ੁਕਰੀਆ, thank you.
ਉਹ ਖੜ ਜਾਓ ਯਾਰ ਇੱਕ ਮਿੰਟ।
ਹਾਂ ਜੀ, ਇਹ ਨਾਲ ਨਾਲ ਰਹੇ ਨੇ ਸਾਰੇ ਜਥੇ ਦੇ।
ਆ ਤੁਸੀਂ ਆਪਣੇ ਬੈਗ ਲਿਆਓ ਚੱਕ ਕੇ, ਨੇੜੇ ਹੋ ਕੇ।
ਲਓ ਜੀ, ਸਮਾਨ ਉਤਾਰਿਆ ਜਾ ਰਿਹਾ ਸਾਰਾ ਗੱਡੀ 'ਚੋਂ। ਹੁਣ ਲੇਟ ਬਹੁਤ ਹੋ ਗਏ ਯਾਰ, ਇੱਕ ਵਜੇ ਗੱਡੀ 'ਚ ਬੈਠੇ ਸੀ, ਤਿੰਨ ਘੰਟੇ ਲੱਗ ਗਏ।
ਆ ਸੀ ਆਪਣਾ,
ਚਲੋ ਪੰਤਾਲੀ ਮਿੰਟ ਦਾ ਰਸਤਾ ਨਹੀਂ ਹੈਗਾ ਇੱਥੇ ਤੱਕ ਆਉਣ ਨੂੰ, ਤਿੰਨ ਘੰਟਿਆਂ 'ਚ ਇੱਥੇ ਅਸੀਂ ਇੱਥੇ ਆਏ।
ਆਹ ਤੁਹਾਡੀ। ਡੈਡੀ, ਡੈਡੀ,
ਸੰਗਤਾਂ ਆਪਣਾ ਸਮਾਨ ਪੂਰਾ ਕਰਕੇ ਤੇ ਆਪਣਾ ਸਮਾਨ ਪੂਰਾ ਕਰਕੇ ਲੈ ਕੇ ਆਣਾ, ਕੋਈ ਆਪਣਾ ਸਮਾਨ ਪਿੱਛੇ ਨਾ ਛੱਡੇ।
ਚੱਲ ਚੱਲ,
ਤੇ ਜਿਹੜੀ ਸੰਗਤਾਂ ਦਾ ਕੋਈ ਸਮਾਨ ਗਵਾਚਾ ਹੋਏ ਤੇ ਸਾਡੇ ਕੋਲ ਸਮਾਨ ਪਿਆ ਹੈ, ਆਪਣੇ ਸਮਾਨ ਦੀ ਪਛਾਣ ਕਰਕੇ ਤੇ ਆਪਣਾ ਸਮਾਨ ਲੈ ਸਕਦਾ ਹੈ ਸਾਡੇ ਕੋਲ। ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ।
ਸਾਡਾ ਕੁਛ ਨਹੀਂ ਗਵਾਚਿਆ ਜੀ, ਅਸੀਂ ਸਹੀ ਸਲਾਮਤ ਆਇਆ।
ਫਿਰ ਮਿਲਾਂਗੇ, ਸਾਡਾ ਕੁਝ ਨਹੀਂ ਗਵਾਚਿਆ। ਲੈ ਵੀ ਇਮੀਗ੍ਰੇਸ਼ਨ ਕਰਾ ਦੀ ਇਹਨਾਂ ਦੀ ਫਟਾਫਟ, ਕਿਉਂਕਿ ਮੁੜ ਕੇ ਪਰੇਡ ਦਾ ਟਾਈਮ ਵੀ ਹੋਣ ਵਾਲਾ। ਜੇ ਪਰੇਡ ਸ਼ੁਰੂ ਹੋ ਗਈ ਫਿਰ ਘੰਟਾ ਹੋਰ ਲੱਗ ਜੂਗਾ ਨਹੀਂ ਇਹਨਾਂ ਨੂੰ।
ਆਜੋ ਜੀ, ਆਜੋ, ਆਜੋ, ਹਿੰਮਤ ਕਰੋ, ਹਿੰਮਤ ਕਰੋ ਥੋੜੀ ਜੀ।
ਦੇਖ ਲਓ, ਇੱਕ ਦਿਨ ਜਾਣ ਦਾ, ਇੱਕ ਦਿਨ ਬਾਰਡਰ ਤੇ ਲੰਘ ਜਾਂਦਾ, ਇੱਕ ਦਿਨ ਵਾਪਸ ਵੇਲੇ ਜਦੋਂ ਵਾਪਸੀ ਐਗਜ਼ਿਟ ਕਰਨਾ ਉਦੋਂ ਲੰਘ ਜਾਂਦਾ, ਤੇ ਪੂਰਾ ਪੂਰਾ ਦਿਨ ਲੱਗ ਜਾਂਦਾ ਬਾਰਡਰ ਕ੍ਰਾਸ ਕਰਦੇ ਨੂੰ।
ਆ ਜਾ, ਆ ਜਾ, ਚਲੋ।
ਅੱਗੇ ਆ ਗਈ ਜੀ ਇਮੀਗ੍ਰੇਸ਼ਨ।
ਬੱਸ 'ਚ ਹੀ ਦੇਤੇ ਸੀ ਜੀ।
ਲਓ ਜੀ, ਇਮੀਗ੍ਰੇਸ਼ਨ ਹੋ ਗਈ ਡਨ, ਤੇ ਪੰਤਾਲੀ ਮਿੰਟਾਂ ਲਈ ਜਥਾ ਰੋਕਤਾ ਹੁਣ, ਤੇ ਕਿਉਂਕਿ ਜੀ ਪਰੇਡ ਸ਼ੁਰੂ ਹੋ ਗਈ। ਜਿਹੜੀ ਗੱਲ ਦਾ ਡਰ ਸੀਗਾ ਵੀ ਪਰੇਡ ਨਾ ਸ਼ੁਰੂ ਹੋ ਜੇ, ਲੇਟ ਹੋਣਗੇ, ਪਰੇਡ ਹੋ ਗਈ ਸ਼ੁਰੂ। ਅੱਜ ਇੰਡੀਆ ਦਾ ਝੰਡਾ ਵੀ ਝੂਲੀ ਜਾਂਦਾ, ਉਹ ਇੰਡੀਆ ਦਾ ਫਲੈਗ ਦਿਖੀ ਜਾਂਦਾ ਦੇਖੋ ਸਾਹਮਣੇ ਵਾਲੇ ਪਾਸੇ। ਤੇ ਇੱਥੇ ਹੁਣ ਰੁਕਦੇ ਆ, ਦੇਖੋ ਸਾਰੀ ਸੰਗਤ ਰੁਕੀ ਹੋਈ ਆ, ਗੇਟ ਬੰਦ ਕੀਤਾ ਹੋਇਆ ਹੈਗਾ।
ਪੰਤਾਲੀ ਮਿੰਟ ਦੀ ਬ੍ਰੇਕ ਹੈ।
ਪੰਤਾਲੀ ਮਿੰਟ ਦੀ ਬ੍ਰੇਕ ਇੱਥੇ ਲੈਣੀ ਪੈਣੀ ਆ।
ਇਹਨਾਂ ਤੀਜੀ ਕਾਨਵਾਈ ਵਾਲੇ ਨਾਲ ਤਾਂ ਨਾ ਧੱਕਾ ਹੀ ਹੋਇਆ ਇਸ ਵਾਰੀ।
ਹਾਂ, ਜਿਹੜੇ ਤੀਜੀ ਕਾਨਵਾਈ ਚ ਆਉਂਦੇ ਨੇ ਉਹ ਲੇਟ ਹੀ ਲੇਟ, ਲੇਟ ਹੀ ਲੇਟ, ਧੱਕਾ ਹੀ ਧੱਕਾ ਉਹਨਾਂ ਨਾਲ। ਜਿਹੜੇ ਪਹਿਲੀਆਂ ਦੋ ਚ ਲੰਘ ਜਾਂਦੇ ਨੇ ਉਹ ਵਧੀਆ। ਠੀਕ ਆ ਚਾਚਾ, ਉਹ ਉੱਥੇ ਛੱਡ ਕੇ ਆਉਣਾ, ਉਹ ਝੰਡੇ ਕੋਲ ਜਿਹੜਾ ਝੰਡਾ ਦਿਖਦਾ ਨਾ, ਉਹ ਦੇਖ ਪਰਾਂ ਵਾਲਾ ਝੰਡਾ ਤਿਰੰਗਾ ਟਰਾਈ ਕਲਰ, ਉੱਥੇ ਛੱਡ ਕੇ ਆਉਣਾ ਸਮਾਨ ਆਪਣਾ ਸਾਰਾ। ਲਓ ਜੀ,
ਖੁਸ਼ ਜਾਂਦੇ।
ਹਾਂ, ਅਗਲੀ ਅਗਲੇ ਅਗਲੀ ਵਾਰ ਨਾ ਇਹਨਾਂ ਨੂੰ ਉਹ ਸਪਾਂਸਰ ਦੇ ਕੇ ਸੱਦਣਾ ਹੈਗਾ, ਠੀਕ ਹੈ ਕਿ ਨਹੀਂ? ਇੱਕ ਮਹੀਨੇ ਖਾਤਰ। ਹਾਂ, ਘੱਟ ਰਹਿ ਗਿਆ ਐਤਕੀ ਟਾਈਮ ਕਹਿੰਦੇ।
ਇੱਥੇ ਹੁਣ ਜੱਫੀ ਪਾਣਾ ਵੀ ਵਾਹ ਉੱਤੇ ਜਾ।
ਅਸੀਂ ਨਾਸਿਰ ਬਾਈ ਨਾਲ ਬਥੇਰਾ ਫੀਲ ਕਰਦੇ ਰਹੇ, ਤਾਂ ਨੂੰ ਝਾਕ ਕੇ ਜੱਫੀ ਪਾਉਂਦੇ ਸੀ।
ਪਵਾਈ ਜੱਫੀ ਇਹਨਾਂ ਦੀ।
ਆ
ਕਿੱਥੇ ਤੱਕ ਪਹੁੰਚੇ ਨਾਸਰ ਭਾਈ?
ਨਾ ਨਾ, ਥੱਲੇ ਰਹਿ ਗਏ ਸੀ, ਥੱਲੇ ਰਹਿ ਗਏ ਸੀ। ਚਲੋ ਪਾਲੀ ਬਾਈ।
ਠੀਕ ਹੈ ਭਾਜੀ।
ਚਲੋ ਇਹ ਜੱਫੀਆਂ ਜੀ ਜਾਂਦੀ ਵਾਰ ਦੀਆਂ ਨਿੱਘੀਆਂ ਜੱਫੀਆਂ। ਵੈਸੇ ਇਹਨਾਂ ਨੂੰ ਅਸੀਂ ਛੱਡ ਕੇ ਆਉਣਾ ਜ਼ੀਰੋ ਲਾਈਨ ਤੱਕ, ਵਿਕਾਸ ਬਾਈ ਨੇ ਲਈ ਆ ਪਰਮਿਸ਼ਨ, ਜ਼ੀਰੋ ਲਾਈਨ ਤੱਕ ਇਹਨਾਂ ਨੂੰ ਛੱਡ ਕੇ ਆ ਸਕਦੇ ਹਾਂ ਅਸੀਂ। ਹੈਂ, ਕਿਵੇਂ ਰਿਹਾ ਸਫ਼ਰ ਤੁਹਾਡਾ?
ਬਹੁਤ ਵਧੀਆ, ਬਹੁਤ ਆਨੰਦ ਆਇਆ ਜੀ, ਬਹੁਤ
ਹੈ ਕੀ ਐਕਸਪੀਰੀਅੰਸ ਹੈ ਜਿਹੜਾ ਲੋਕ ਕਹਿੰਦੇ ਨੇ ਵੀ ਡਰ ਲੱਗਦਾ ਯਾਰ ਪਾਕਿਸਤਾਨ ਜਾ ਕੇ, ਕਿਵੇਂ ਹੈ?
ਬਹੁਤ ਵਧੀਆ। ਬਾਕੀ ਤਾਂ ਇਹਨਾਂ ਨੇ ਤਾਂ ਜਮੀ ਨਜ਼ਾਰਾ ਹੀ ਲਿਆਤਾ ਵਿਕਾਸ ਹੋਰਾਂ ਨੇ ਤਾਂ ਸਾਡਾ ਕੋਈ ਫਰਕ ਹੀ ਨਹੀਂ ਛੱਡਿਆ।
ਅੱਛਾ, ਠੀਕ ਹੈ। ਹਾਂਜੀ,
ਤੁਹਾਨੂੰ ਕੈਸਾ ਫੀਲ ਹੋ ਰਿਹਾ ਕਿ ਤੁਸੀਂ ਅੱਜ ਮੇਜ਼ਬਾਨ ਬਣੇ ਹੋ? ਮੇਜ਼ਬਾਨ ਸਮਝਦੇ ਹੋ?
ਹਾਂ ਹਾਂ, ਮੈਂ ਹੋਸਟ ਹਾਂ, ਇਹਨਾਂ ਨੂੰ ਵਿਦਾ ਕਰ ਰਿਹਾ ਮੈਂ।
ਹੋਸਟ ਇਹਨਾਂ ਨੂੰ ਇਹ- ਹਾਂ, ਤਾਂ ਇਹਨਾਂ ਨੂੰ ਗੈਸਟ,
ਇਹਦਾ ਤੈਨੂੰ ਦੁਬਾਰਾ ਵੀ ਕਹੀ ਜਾਂਦੇ ਵੀ ਸਾਨੂੰ।
ਤੁਸੀਂ ਘਰ ਵਾਲਿਆਂ ਨੂੰ ਗੈਸਟ ਦੇ ਤੌਰ ਤੇ ਟਰੀਟ ਕਰ ਰਹੇ ਹੋ ਜਾਂ ਕਿਦਾਂ ਦਾ ਲੱਗ ਰਿਹਾ?
ਹਾਂ, ਕਿਵੇਂ ਰਿਹਾ?
ਬਹੁਤ ਵਧੀਆ,
ਵਧੀਆ ਰਿਹਾ। ਹਾਂਜੀ, ਬਹੁਤ ਅੱਛਾ ਰਿਹਾ।
ਠੀਕ, ਬਹੁਤ ਅੱਛਾ ਰਿਹਾ। ਅਸੀਂ ਤੈਨੂੰ ਦੁਬਾਰਾ ਕਹੀ ਜਾਂਦੇ ਵੀ ਸਾਨੂੰ ਦੁਬਾਰਾ ਵੀ।
ਦੁਬਾਰਾ ਵੀ ਮੌਕਾ ਮਿਲੇ।
ਚੱਲਦੇ ਰਹੇ ਆਵਾਂਗੇ।
ਦੇਖ ਲਓ, ਜਿਹੜਾ ਬੰਦਾ ਐ ਹੁੰਦਾ ਐ ਕਹਿੰਦਾ ਵੀ ਦੁਬਾਰਾ ਦੁਬਾਰਾ ਆਈਏ, ਹੈ ਜਿਹੜਾ ਬੰਦਾ ਇੱਕ ਵਾਰੀ ਆ ਜਾਂਦਾ ਜੀ, ਤੇ ਡਰ ਵਾਲੀ ਕੋਈ ਗੱਲ ਹੈ ਤੇ ਹੈ ਜਿਹੜੇ ਕਹਿੰਦੇ ਨੇ ਪਾਸਪੋਰਟ ਤੇ ਸਟੈਂਪ ਲਾ ਕੇ ਮੁੜ ਕੇ ਵੀਜ਼ਾ ਲੱਗਣਾ, ਇਹ ਤਾਂ ਆਪ ਹੀ ਅਮਰੀਕਾ ਦੇ ਲਵਾਈ ਫਿਰਦੇ ਨੇ, ਉਹ ਵੀ ਲਵਾਈ ਫਿਰਦੇ ਨੇ, ਡੈਡੀ ਵੀ ਲਵਾਈ ਫਿਰਦਾ ਤੇ ਇਹਦਾ ਕੈਨੇਡਾ ਲਵਾਈ ਫਿਰਦੇ ਨੇ, ਸਾਰਿਆਂ ਦੇ ਲਵਾਈ ਫਿਰਦੇ ਨੇ।
ਬਿਲਕੁਲ ਕੋਈ ਗੱਲ ਨਹੀਂ, ਬਿਲਕੁਲ।
ਆਪਣੀ ਪਹਿਲੀ ਸ਼ਰਤ ਹੀ ਇਹ ਸੀ ਵੀ ਪਾਕਿਸਤਾਨ ਦੀ ਲਵਾਉਣਾ ਪਹਿਲਾਂ, ਪਹਿਲਾਂ ਫੇਰ ਫੇਰ ਸ਼ੁਰੂ ਕਰਾਂਗੇ।
ਪਹਿਲਾ ਵੀਜ਼ਾ ਪਾਕਿਸਤਾਨ ਦਾ, ਫੇਰ ਕਿਤੇ ਜਾਵਾਂਗੇ। ਹਾਏ ਹਾਏ ਹਾਏ, ਚਲੋ ਕੋਈ ਨਹੀਂ।
ਪਾਲੀ ਦੀ ਸ਼ਰਤ ਪੂਰੀ ਹੋ ਗਈ।
ਲਓ ਜੀ, ਪਰੇਡ ਦਾ ਟਾਈਮ ਹੋ ਗਿਆ ਪੂਰਾ ਤੇ ਗੇਟ ਖੁੱਲਣ ਲੱਗਿਆ ਜੀ ਹੁਣ ਆਪਣਾ। ਲਓ ਜੀ, ਐਂਟਰੀ ਹੋਣ ਲੱਗੀ ਹੈ ਫਾਈਨਲੀ। ਚਲੋ ਜੀ, ਚਲੋ ਚਲੋ।
ਦੁਪੱਟਾ ਪਿਆ ਸੀ ਲਾ ਦੇ।
ਅੱਛਾ, ਪਹੁੰਚ ਗਏ ਬਸ। ਅਸੀਂ ਬਿਲਕੁਲ ਜ਼ੀਰੋ ਲਾਈਨ ਤੱਕ ਡ੍ਰੌਪ ਕਰਕੇ ਆਵਾਂਗੇ। ਹਨੇਰਾ ਹੋ ਗਿਆ ਯਾਰ ਇੱਥੇ, ਸਾਨੂੰ ਤਾਂ ਅਸੀਂ ਇੰਨੇ ਵਜੇ ਨੂੰ ਪਿੰਡ ਪਹੁੰਚ ਜਾਣਗੇ ਇਹ। ਲੈ ਵੀ ਗੇਟ ਵਾਹਗੇ ਦਾ, ਜ਼ੀਰੋ ਲਾਈਨ ਤੇ ਆ ਬਿਲਕੁਲ ਹੁਣ, ਤੇ ਆਹ ਰਹਿ ਗਿਆ ਆਪਣਾ ਇੰਡੀਆ। ਅਸੀਂ ਆਉਣਾ ਦਸ ਪੰਦਰਾਂ ਦਿਨਾਂ ਬਾਅਦ, ਤੇ ਪੰਦਰਾਂ ਦਿਨ ਹੋਰ ਰਹਿਣਾ, ਪੰਦਰਾਂ ਦਿਨਾਂ ਬਾਅਦ ਟੱਪਾਂਗੇ। ਇਹਨਾਂ ਨੂੰ ਅੱਜ ਲੰਘਾ ਰਹੇ ਆ ਸਾਰੇ ਪਰਿਵਾਰ। ਚੰਗਾ ਜੀ, ਹਾਂਜੀ, ਮਿਲਦੇ ਆ। ਸੰਗਤਾਂ ਐਤਕੀ ਲੇਟ ਹੋ ਗਈਆਂ ਥੋੜੀਆਂ ਜਿਹੀਆਂ ਕ੍ਰਾਸ ਹੋਣ ਨੂੰ। ਚੰਗਾ ਪਾਲੀ ਵੀਰੇ, ਤੇ ਤੁਹਾਨੂੰ ਹੁਣੇ ਦੱਸਦਾ ਜੀ ਜਿਹੜਾ ਆਪਣਾ ਅਗਲਾ ਟੂਰ ਹੋਊ ਉਹ ਪਾਲੀ ਬਾਈ ਨਾਲ। ਇਸ ਤੋਂ ਬਾਅਦ ਪਾਲੀ ਬਾਈ ਤੇ ਮੈਂ ਇਕੱਠੇ ਟੂਰ ਲਾਉਣਾ ਹੈਗਾ। ਵਿੰਟਰ 'ਚ ਇੱਕ ਨਵਾਂ ਨਵਾਂ ਐਕਸਪਲੋਰ ਕਰਨ ਜਾ ਰਹੇ। ਓਕੇ,
ਨਵਾਂ ਐਡਵੈਂਚਰ।
bye bye.
Passport ਨਾ ਖੋਲੀ ਗਿਆ।
ਵੈਸੇ ਤੁਹਾਨੂੰ ਦੱਸਦਾ, ਇਹ ਬਾਰਡਰ ਹੈ ਜਿਹੜਾ ਸਾਢੇ ਤਿੰਨ ਵਜੇ ਜਾਂ ਚਾਰ ਵਜੇ ਕਲੋਜ਼ ਹੋ ਜਾਂਦਾ, ਪਰ ਦੋਵੇਂ ਕੰਟਰੀਜ਼ ਦਾ ਪ੍ਰੋਟੋਕਾਲ ਹੈ, ਮਤਲਬ ਇਹ ਗਵਰਨਮੈਂਟ ਵੱਲੋਂ ਰਿਲੀਜੀਅਸ ਟੂਰ ਹੈ, ਤਾਂ ਕਰਕੇ ਸ਼ਾਮ ਦੇ ਹੁਣ ਸਾਢੇ ਛੇ ਹੋਏ ਆ, ਹੁਣ ਵੀ ਕ੍ਰਾਸ ਕਰਾਈ ਜਾਂਦੇ ਆ। ਰਾਤ ਤੱਕ ਖੁੱਲ੍ਹਾ ਰਹਿੰਦਾ ਜਿੰਨਾ ਟਾਈਮ ਸਾਰਾ ਜਥਾ ਕਲੀਅਰ ਨਹੀਂ ਹੁੰਦਾ।
ਚਲੇ ਗਏ ਤਾਂ ਇੱਧਰ ਦੀ ਲੈ ਕੇ ਜਾਣਗੇ ਇਸ ਵਾਰੀ।
ਪਰੇਡ ਵੀ ਖਤਮ ਹੋ ਗਈ, ਸਾਰੇ ਵਾਪਸ ਜਾ ਚੁੱਕੇ ਆ ਜੀ। ਹੂੰ ਅੱਜ ਤੋਂ ਕਾਫੀ ਟਾਈਮ ਲੱਗਣਾ ਜੇ, ਦੋ ਘੰਟੇ ਉਧਰਲੀ ਇਮੀਗ੍ਰੇਸ਼ਨ ਨੂੰ ਲੱਗਣੇ ਆ, ਦੋ ਘੰਟੇ ਬਾਅਦ ਫੇਰ ਅੱਗੇ ਜਾਣਗੇ। ਇਹ ਅੱਜ ਜੀ ਇਹਨੇ ਇਹ ਵੀ ਜ਼ਿੰਮੇਵਾਰੀ ਮੁਕਤ ਹੋ ਜਾਣਗੇ ਥੋੜਾ ਜਿਹਾ ਈ ਟੀ ਬੀ ਪੀ ਦੇ ਜਿੰਨੇ ਮੈਂਬਰ ਆ। ਕਿਉਂ ਸਾਹਿਬ ਜੀ?
ਬਿਲਕੁਲ ਜੀ, ਅਸੀਂ ਦਸ ਦਿਨ ਦਾ ਜਿਹੜਾ ਤੁਹਾਡਾ ਯਾਤਰਾ ਦਾ ਵੀਜ਼ਾ ਸੀ, ਤੁਹਾਡੇ ਸਾਰੇ ਮਹਿਮਾਨ ਜਿਹੜੇ ਨੇ, ਸਾਰੇ ਸ਼ਰਧਾਲੂ, ਅਸੀਂ ਕੋਸ਼ਿਸ਼ ਤਾਂ ਕੀਤੀ ਆ ਕਿ ਇਹਨਾਂ ਦੀ ਸੇਵਾ ਵਿੱਚ ਕੋਈ ਕਸਰ ਨਾ ਛੱਡੀਏ।
ਹਾਂਜੀ ਹਾਂਜੀ, ਹਾਂਜੀ, ਹਾਂਜੀ,
ਤੇ ਇਹ ਦੋ ਮਹੀਨੇ ਸਾਡੇ ਇਹਦੀ ਤਿਆਰੀ 'ਚ ਲੱਗੇ ਤੇ ਇਹ ਦਸ ਦਿਨ ਅੱਜ ਖੈਰ ਨਾਲ ਪੂਰੇ ਹੋਏ, ਮੁਕੰਮਲ ਹੋਏ।
ਹਾਂਜੀ, ਦਸ ਦਿਨ ਪੂਰਾ ਵਰਕਲੋਡ ਸੀਗਾ।
ਤੇ ਤੇ ਬਸ ਹੁਣ ਕੋਸ਼ਿਸ਼ ਆ ਕਿ ਸਾਡੀ ਸੇਵਾ ਜਿਹੜਾ ਤੁਹਾਨੂੰ ਪਸੰਦ ਆਈ ਹੋਏਗੀ ਸਾਰਿਆਂ ਨੂੰ, ਤੇ ਸਾਡਾ ਸੁਨੇਹਾ, ਪਿਆਰ ਦਾ ਸੁਨੇਹਾ ਤੁਸੀਂ ਲੈ ਕੇ ਜਾਓਗੇ ਉੱਥੇ।
ਹੁਣ ਛੁੱਟੀ ਹੁਣ ਜੀ ਜੀ ਬਹੁਤ ਬਹੁਤ ਵਧੀਆ ਸੀ, ਬਹੁਤ। ਹਾਂਜੀ, ਸ਼ੁਕਰੀਆ, ਮਿਹਰਬਾਨੀ ਜੀ ਤੁਹਾਡੀ। ਇਹਨਾਂ ਨੂੰ ਹੁਣ ਥੋੜੀਆਂ ਛੁੱਟੀਆਂ ਮਿਲ ਜਾਣਗੀਆਂ, ਹੁਣ ਰੈਸਟ ਤੇ ਹੋਣਗੇ। ਕਿਉਂ ਜੀ? ਇਹ ਮਿਲਦੇ ਰਹੇ ਨੇ ਜੀ ਆਪਾਂ ਨੂੰ ਸਾਰੇ ਥਾਂ ਥਾਂ ਹੈ।
ਹਾਂਜੀ ਬਿਲਕੁਲ,
ਚਲੋ ਆ ਆ ਵੀ ਆ ਕੇ ਦੇਖ ਲਓ ਮਿੱਤਰ ਸਾਰੇ ਫ੍ਰੀ ਹੋ ਗਏ।
ਅਸੀਂ ਮਾਤਾ ਜੀ, ਇਹ ਬੈਗ ਆ ਤੁਹਾਡਾ?
ਮੈਂ ਕਿਹਾ ਫ੍ਰੀ ਹੋ ਗਏ।
ਜੀ, ਹਲੇ ਕਿੱਥੇ ਇਹਨਾਂ ਦੇ ਬੈਗ ਦਵਾਂਗੇ ਤੇ ਫਿਰ।
ਇਹਨਾਂ ਨੇ ਜੇ ਕੋਈ ਬੈਗ ਗਵਾ ਜਾਂਦਾ ਸੀ, ਫੋਨ ਗਵਾ ਜਾਂਦਾ ਸੀ, ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਵੀ ਲੱਭ ਕੇ ਵਾਪਸ ਦੇਈ। ਆ ਦੇਖੋ, ਇਹ ਬੈਗ ਲਈ ਆਉਂਦੇ ਨੇ, ਜਿਹਦਾ ਬੈਗ ਰਹਿ ਗਿਆ ਉਹ ਵਾਪਸ ਦੇਣਾ।
ਕੋਈ ਹੋਰ ਨਹੀਂ ਤਾਂ ਬੈਗ ਕਾਲੇ ਰੰਗ ਦਾ।
ਮਾਤਾ ਜੀ, ਹੋਰ ਨਹੀਂ ਸੀ, ਇਹ ਇਕੱਲਾ ਬੈਗ ਸਾਨੂੰ ਮਿਲਿਆ, ਇਹ ਅਸੀਂ ਲੈ ਆਏ ਹਾਂ।
ਇੱਕ ਬੈਗ ਹੀ ਲੱਭਿਆ।
ਅਸਾਂ ਤੇ ਐਤਕਾਂ ਸਿਰਫ ਇਹ ਤੁਹਾਨੂੰ ਇੱਕ ਲੱਗ ਰਿਹਾ ਵਾ, ਅਸੀਂ ਤੇ ਕੋਈ ਟੋਟਲ ਬਾਰਾਂ ਪਾਸਪੋਰਟ ਗਵਾਚੇ ਤੇ ਪਾਸਪੋਰਟ ਗਵਾਚੇ ਵਾਪਸ ਕੀਤੇ ਆ ਲੱਭ ਕੇ, ਸੋਲਾਂ ਮੋਬਾਈਲ ਮਹਿੰਗੇ, ਚਾਰ ਪਰਸ ਪੈਸਿਆਂ ਦੇ ਨਾਲ ਭਰੇ, ਤੇ ਇਹੋ ਜਿਹੇ ਟੈਚੀ ਕੇਸ ਤੇ ਕਿੰਨੇ ਵਾਪਸ ਕਰਦੇ ਰਹੇ ਅਸੀਂ ਅਮਾਨਤਨ।
ਹਾਂਜੀ ਹਾਂਜੀ, ਬਾਰਾਂ ਪਾਸਪੋਰਟ ਵੀ ਗਵਾਚੇ। ਅੱਛਾ ਅੱਛਾ ਅੱਛਾ, ਹਾਂਜੀ। ਨਹੀਂ, ਅਸੀਂ ਵੀ ਅਸੀਂ ਵੀ ਦੇਖਿਆ ਜਗ੍ਹਾ ਜਗ੍ਹਾ ਨਾ ਵਾਪਸ ਕਰਦੇ ਨੇ।
ਮੋਬਾਈਲ ਤਾਂ ਵਾਪਸ ਕਰੀ ਜਾਂਦੇ ਸੀ।
ਜੀ ਹਾਂ, ਸਾਰਾ ਕੁਝ ਹੀ ਜਿਵੇਂ ਹੈ ਜਿਹੜਾ ਨਾ ਕੋਸ਼ਿਸ਼ ਹੁੰਦੀ ਸਾਡੀ ਕਿ ਨਾਲ ਨਾਲ ਜਿਹੜਾ ਨਾ ਤੁਹਾਡੀ ਸੇਵਾ ਤੇ ਖਿਦਮਤ ਦੇ ਵਿੱਚ ਕਮੀ ਨਾ ਛੱਡੀਏ।
ਚਲੋ ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ, ਮਿਲਦੇ ਆ ਫਿਰ। ਹੈਂ, ਓਕੇ ਜੀ, ਸ਼ੁਕਰੀਆ।
ਜੀ ਜੀ।
ਲਓ ਜੀ, ਬੇਬੇ ਬਾਪੂ ਨੂੰ ਛੱਡਤਾ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਲਾਹੌਰ ਨੂੰ ਵਾਪਸ, ਤੇ ਵਿਕਾਸ ਬਾਈ ਆਪਣੇ ਨਾਲ ਨੇ ਹੁਣ, ਤੇ ਇਹਨਾਂ ਨੇ ਹੁਣ ਨਾਲ ਹੀ ਰਹਿਣਾ, ਦਿਖਦੇ ਰਹਿਣਗੇ। ਤੇ ਬਾਈ ਢਿੱਲੋਂ ਢਿੱਲੋਂ ਸਾਹਿਬ ਵੀ ਦਿਖਦੇ ਰਹਿਣਗੇ ਹੁਣ ਤੁਹਾਨੂੰ ਹੈ। ਤੇ ਹੁਣ ਘੁਮਾਉਂਦੇ ਰਹਿਣਾ ਤੁਹਾਨੂੰ ਜਿਹੜੀਆਂ ਡਿਫਰੈਂਟ ਡਿਫਰੈਂਟ ਸ਼ੇਡਸ ਹੈ, ਪਿੰਡਾਂ 'ਚ ਜਾਣਾ, ਹੋਰ ਜਾਣਾ, ਠੀਕ ਹੈ, ਜਿਵੇਂ ਤੁਹਾਨੂੰ ਦੱਸਿਆ ਸੀਗਾ।
ਹੂੰ।
ਤੇ ਬਾਕੀ ਆਲਮੋਸਟ ਸਾਰਾ ਵਧੀਆ ਰਿਹਾ। ਬੇਬੇ ਬਾਪੂ ਹੋਰ ਚਾਚੇ ਤਾਏ ਸਾਰਿਆਂ ਦਾ ਬੜਾ ਜੀ ਲੱਗਿਆ ਸੀਗਾ। ਤੇ ਅਗਲੀ ਵਾਰ ਜਿਵੇਂ ਤੁਹਾਨੂੰ ਦੱਸੀ ਸੀਗਾ, ਵਿਕਾਸ ਨੂੰ ਕਹਿ ਕੇ ਗਏ ਆ, ਕਹਿੰਦੇ ਅਗਲੀ ਵਾਰੀ ਖੁੱਲੇ ਵੀਜ਼ੇ ਤੇ ਆਉਣਾਗਾ। ਖੁੱਲੇ ਵੀਜ਼ੇ ਬਾਰੇ ਬੜੇ ਜਾਣੇ ਪੁੱਛਦੇ ਹੁੰਦੇ ਆ ਵੀ ਕਿਵੇਂ ਲੱਗਦਾ, ਤੇ ਉਹਦੀਆਂ ਜੀ ਫਾਰਮੈਲਿਟੀਜ਼ ਨੇ ਕੁਛ ਚੰਦ ਕੁ, ਤੇ ਉਦੋਂ ਬਾਅਦ ਪਹਿਲਾਂ ਤੁਹਾਨੂੰ ਸਪਾਂਸਰ ਚਾਹੀਦੀ ਹੈ। ਜੇ ਇੰਡੀਅਨ ਪਾਸਪੋਰਟ ਤੇ ਥੋੜਾ ਔਖਾ ਹੈ, ਬਾਹਰਲਿਆਂ ਲਈ ਤਾਂ ਬਾਹਰਲਿਆਂ ਲਈ ਤਾਂ ਈ ਵੀਜ਼ਾ ਹੋ ਗਿਆ ਨਾ?
ਭਾਜੀ, ਉਹਨਾਂ ਨੂੰ ਔਨ ਅਰਾਈਵਲ ਹੋ ਗਿਆ ਹੈ, ਜਿਨ੍ਹਾਂ ਕੋਲ ਸਿਟੀਜ਼ਨ ਹੈ।
ਬਾਹਰਲਿਆਂ ਲਈ। ਠੀਕ ਹੈ।
ਔਰ ਜਿਨ੍ਹਾਂ ਕੋਲੋਂ ਪੀਆਰ ਹੈ, ਗ੍ਰੀਨ ਕਾਰਡ ਹੈ, ਵਰਕ ਪਰਮਿਟ ਹੈ, ਉਹਨਾਂ ਦਾ ਨਾਰਮਲ ਵੀਜ਼ਾ ਲੱਗੇਗਾ, ਈ ਵੀਜ਼ਾ, ਇਹ ਬਾਹਰ ਦੇ ਲੋਕਾਂ ਦਾ।
ਹੂੰ ਠੀਕ ਆ।
ਤੇ ਜਿਹੜੇ ਇੰਡੀਆ ਤੋਂ ਆਣਾ ਚਾਹੁੰਦੇ ਨੇ, ਤੁਹਾਨੂੰ ਵੇਖ ਕੇ ਸਾਨੂੰ ਇੰਨਾ ਕੁ ਤੁਹਾਨੂੰ ਰਿਲੇਟ ਕਰਦੇ ਆ ਕਿ ਉਹ ਕਿਵੇਂ ਆ ਜਾਂਦੇ ਨੇ, ਉਹਨਾਂ ਨੂੰ ਕਿਵੇਂ ਮਿਲ, ਓਏ ਹੋਏ ਹੋਏ, ਇੰਨਾ ਕੁ ਸਮਝਾਈਦਾ ਨਾ ਕਿ ਭਾਜੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਤੁਸੀਂ ਜਥੇ ਨਾਲ ਆ ਸਕਦੇ ਹੋ।
ਉਹਨਾਂ ਨੂੰ ਕਿਵੇਂ ਵੀਜ਼ਾ ਮਿਲ ਜਾਂਦਾ, ਸਾਨੂੰ ਕਿਉਂ ਨਹੀਂ ਮਿਲਦਾ? ਹਾਂ, ਹਾਂਜੀ,
ਤੇ ਮਤਲਬ ਸਾਰੀ ਗੱਲ ਸਮਝਾਉਣ ਤੋਂ ਬਾਅਦ ਨਾ, ਭਾਜੀ ਫਿਰ ਕੋਈ ਤਰੀਕਾ ਹੈ?
ਹਾਂ,
ਚੋਰ ਮੋਰੀ।
ਮੈਂ ਕਿਹਾ ਤਰੀਕਾ ਸਿਰਫ ਇਹ ਵੇ ਕਿ ਤੁਸੀਂ ਆਪਣਾ ਪਾਸਪੋਰਟ ਜਮ੍ਹਾਂ ਕਰਾਓ ਵਿਸਾਖੀ ਤੋਂ ਤਿੰਨ ਚਾਰ ਮਹੀਨੇ ਪਹਿਲੇ।
ਹਾਂਜੀ।
ਤੁਹਾਡੀ ਜਿਹੜੀ ਕਮੇਟੀ ਹੈ ਐਸਜੀਪੀਸੀ, ਉਹ ਪਾਸਪੋਰਟ ਲੈਂਦੀ ਹੈ ਜਾਂ ਇੱਕ ਦਿੱਲੀ ਦਾ ਗਰੁੱਪ ਹੈ, ਉਹ ਲੈ ਕੇ ਆਉਂਦੇ ਨੇ।
ਹਾਂਜੀ ਹਾਂਜੀ ਹਾਂਜੀ
ਤੁਸੀਂ ਉਹਨਾਂ ਨੂੰ ਤਿੰਨ ਚਾਰ ਮਹੀਨੇ ਪਹਿਲੇ ਪਾਸਪੋਰਟ ਜਮ੍ਹਾਂ ਕਰਾ ਦਿਓ, ਉਹ ਇੱਕ ਪ੍ਰੋਸੈਸ ਹੈ, ਉਹਦੇ ਥਰੂ ਤੁਸੀਂ ਆ ਸਕਦੇ ਹੋ।
ਹਾਂਜੀ ਹਾਂਜੀ,
ਨਹੀਂ ਭਾਜੀ, ਅਸੀਂ ਓਪਨ ਵੀਜ਼ੇ ਤੇ ਆਏ।
ਓਪਨ ਦੇ ਹੋਣਾ। ਤੇ ਬਾਕੀ ਇਹ ਮੈਨੂੰ ਲੱਗਦਾ ਓਪਨ ਮਿਲਦਾ ਜੀ ਸਪਾਂਸਰ ਦੇ ਥਰੂ, ਠੀਕ ਹੈ, ਜਿਵੇਂ ਉਹ ਵੀ ਔਖਾ ਕੰਮ ਹੈ।
ਅੱਛਾ, ਉਹ ਵੀ ਥੋੜਾ ਜਿਹਾ ਔਖਾ ਕੰਮ ਹੈ। ਹਾਂ
ਤੇ ਵਿਕਾਸ ਬਾਈ ਹੋਣਿਆਂ ਦੀ ਜਿਵੇਂ ਇਹਨਾਂ ਦਾ ਜਿਵੇਂ ਇਹਨਾਂ ਨੇ ਮੈਨੂੰ ਸਪਾਂਸਰ ਕੀਤੀ ਸੀ, ਇਹਨਾਂ ਦਾ ਟੂਰਿਜ਼ਮ ਦਾ ਹੈਗਾ ਹੈਗਾ ਤੇ ਉਹਦੇ ਲਈ ਐਮਬੈਸੀ ਇੰਟਰਵਿਊ ਹੁੰਦੀ ਹੈ ਤੇ ਉਹਨਾਂ ਦੇ ਡਿਪੈਂਡ ਕਰਦਾ ਵੀਜ਼ਾ ਇਸ਼ੂ ਕਰਦੇ ਆ ਨਹੀਂ ਕਰਦੇ, ਹਨਾ।
ਹਾਂ
ਇੰਡੀਅਨ ਸਿਟੀਜ਼ਨ ਲਈ ਹਾਂਜੀ ਜਿਵੇਂ ਜਿਵੇਂ ਬਾਕੀ ਕੰਟਰੀਜ਼ ਦੀ ਇੰਟਰਵਿਊ ਹੁੰਦੀ ਹੈ, ਤੇ ਜਥੇ ਨਾਲ ਆਓ ਤਾਂ ਜ਼ਿਆਦਾ ਬੈਟਰ ਹੈ।
ਜਿਵੇਂ ਹੋਰ ਦੇਸ਼ਾਂ ਦੇ ਇੰਟਰਵਿਊ ਹੁੰਦੀ ਹੋਵੇ,
ਤੇ ਬਾਕੀ ਕਿਸੇ ਹੋਰ ਦੇਸ਼ ਦੇ ਸਿਟੀਜ਼ਨ ਹੋ ਤਾਂ ਸੌਖਾ ਹੈਗਾ ਪਾਸਪੋਰਟ, ਜਿਵੇਂ ਬਾਈ ਨੇ ਤੁਹਾਨੂੰ ਦੱਸਿਆ, ਫਿਰ ਤੁਸੀਂ ਆ ਸਕਦੇ ਹੋ, ਤੁਹਾਡੇ ਲਈ ਖੁੱਲਾ, ਕੋਈ ਇਸ਼ੂ ਨਹੀਂ, ਹਨਾ।
ਹਾਂਜੀ, ਈਜ਼ੀ ਹੈ ਬਸ। ਇੰਡੀਅਨ ਪਾਸਪੋਰਟ ਜ਼ਿਆਦਾ ਮੈਂ ਤੁਹਾਨੂੰ ਇਹ ਕਹਾਂਗਾ ਕਿ ਜਥੇ ਦੇ ਨਾਲ ਹੀ ਆ ਸਕਦੇ ਹੋ।
ਹੂੰ
ਉਸ ਤਰ੍ਹਾਂ ਔਖਾ, ਯਾਨੀ ਨੜਿੰਨਵੇਂ ਪਰਸੈਂਟ। ਅਗਰ ਤੁਸੀਂ ਕਹਿੰਦੇ ਹੋ ਨਾ ਕਿ ਇਹ ਕਿਸ ਤਰ੍ਹਾਂ ਆ ਜਾਂਦੇ ਨੇ, ਉਹਦੇ ਵਾਸਤੇ ਮੁਲਕ ਫਿਰਨੇ ਪੈਂਦੇ ਨੇ, ਟਾਈਮ ਸਮਾਂ ਭੰਨਣਾ ਪੈਂਦਾ, ਕੋਈ ਪੰਦਰਾਂ ਵੀਹ ਪੰਜਾਹ ਮੁਲਕ ਫਿਰੋ, ਆ ਵਲੌਗਿੰਗ ਕਰੋ, ਆਪਣੀ ਇੱਕ ਪਹਿਚਾਣ ਦਿਓ।
ਹੂੰ ਹਾਂ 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 ਹਾਂਜੀ
ਦੇਖੋ, ਦੁਨੀਆ ਤੇ ਹਰ ਜਗ੍ਹਾ ਤੇ ਇਸ ਚੀਜ਼ ਨੂੰ ਕੰਸੀਡਰ ਕੀਤਾ ਜਾਂਦਾ ਹੈ, ਸੋਸ਼ਲ ਮੀਡੀਆ ਨੂੰ ਜਾਂ ਟਰੈਵਲਰ ਨੂੰ,
ਵਾਇਰਲ ਹੋ ਜਾਂਦਾ।
ਹਾਂਜੀ
ਠੀਕ ਹੈ। ਉਹ ਇਸ ਚੀਜ਼ ਦਾ ਐਜ ਇਹਨਾਂ ਨੂੰ ਹੈ। ਸੋ ਜਿਹੜਾ ਆਮ ਸਧਾਰਨ ਬੰਦਾ ਹੈ, ਮੇਰੇ ਵਰਗਾ ਸਾਧੂ ਬੰਦਾ, ਉਹਦਾ ਨਹੀਂ ਲੱਗਣਾ।
ਹੂੰ ਹੂੰ
ਮਤਲਬ ਉਹਨੂੰ ਇੱਕੋ ਹੀ ਹੱਲ ਹੈ। ਵੇਖੋ ਇੰਨਾ
ਜਾਂ ਫਿਰ ਉਹਨਾਂ ਦਾ ਕਿਵੇਂ ਲੱਗ ਜਾਂਦਾ, ਜਿਹਨੇ ਪੰਜਾਬੀ ਫਿਲਮਾਂ ਫਿਲਮ ਵਾਲੇ ਉਹਨਾਂ ਨੂੰ ਸੱਦ ਲੈਂਦੇ ਹੋ ਤੁਸੀਂ?
ਸਰ, ਗੱਲ ਤੇ ਫੇਰ ਉਹੀ ਆ ਗਈ, ਤੁਸੀਂ ਵੀ ਉਹੀ ਸਵਾਲ ਕਰਨ ਲੱਗ ਪਏ ਜਿਹੜੇ ਉਹ ਕਰਦੇ ਨੇ। ਉਹਦਾ ਜਵਾਬ ਵੀ ਮੇਰੇ ਕੋਲ ਹੈ। ਉਹਦਾ ਇਸ ਲਈ ਲੱਗਦਾ ਕਿ ਉਹ ਫਨਕਾਰ ਨੇ, ਠੀਕ ਹੈ, ਉਹਨਾਂ
ਉਹ ਫਨਕਾਰ ਨੇ, ਮਤਲਬ ਕੋਈ ਵੀ ਬੰਦਾ ਆਰਟਿਸਟ ਹੈ, ਕਿਸੇ ਲਾਈਨ 'ਚ ਹੈ, ਤੇ ਉਹਨਾਂ ਦਾ ਲੱਗ ਜਾਂਦਾ ਜੀ, ਠੀਕ ਹੈ, ਇਹ ਇਹ ਚੀਜ਼ ਹੈ।
ਹਾਂ ਲੱਗ ਜਾਂਦਾ। ਹਾਂ,
ਤੇ ਬਾਕੀ ਇਹ ਹੈ ਹੁਣ ਜੀ ਆਉਣ ਵਾਲੇ ਵਲੌਗ ਜਿਹੜੇ ਹੋਣਗੇ ਉਹ ਬਸ ਹੁਣ ਫਿਰ ਪਿੰਡਾਂ ਨੂੰ ਐਕਸਪਲੋਰ ਕਰਨ ਦੇ ਲਈ ਨਿਕਲਣਾ ਹੈਗਾ, ਤੇ ਉਹ ਪਿੰਡਾਂ ਦੇ ਹੋਣਗੇ। ਤੇ ਹੁਣ ਤੁਸੀਂ ਹਾਂਜੀ
ਇੱਥੇ ਹੁਣ ਮੈਂ ਇੱਕ ਹੋਰ ਗੱਲ ਐਡ ਕਰਾਂਗਾ। ਆ ਜਿਹੜਾ ਪਿੰਡਾਂ ਦੇ ਤੁਸੀਂ ਜ਼ੋਰ ਦੇਂਦੇ ਹੋ ਨਾ, ਮੈਂ ਤੁਹਾਨੂੰ ਗਾਲਾਂ ਪਈਆਂ ਵਾਹੀਆਂ ਸਨ ਆਪਣੇ ਆਪ ਨੂੰ।
ਹਾਂਜੀ ਹਾਂਜੀ, ਉਹ ਕਹਿੰਦੇ
ਪਰ ਸਾਨੂੰ ਪਸੰਦ ਹੀ
ਹਾਂ
ਜਿਹੜੇ ਜਿਹੜੇ ਕੁਝ ਬੰਦੇ ਆ ਨਾ, ਮਤਲਬ ਲਹਿੰਦੇ ਪੰਜਾਬ ਦੇ ਇੱਧਰ ਦੇ, ਉਹ ਕਹਿੰਦੇ ਕਿਉਂ ਇਹਨਾਂ ਨੂੰ ਪਿੰਡਾਂ 'ਚ ਵਾੜੀ ਫਿਰਦੇ ਹੋ, ਕਹਿੰਦੇ ਇਹਨਾਂ ਨੂੰ ਸ਼ਹਿਰ ਦਿਖਾਇਆ ਕਰੋ,
ਉਹ ਆ ਨਾ।
ਹਾਂ
ਇਹਨਾਂ ਨੂੰ ਵਧੀਆ ਵਧੀਆ ਚੀਜ਼ਾਂ ਦਿਖਾਇਆ ਕਰੋ। ਮੈਂ ਕਿਹਾ ਵਧੀਆ ਚੀਜ਼ਾਂ ਤਾਂ ਸਾਡੇ ਵੀ ਬਥੇਰੀਆਂ, ਤੇ ਵਧੀਆ ਚੀਜ਼ਾਂ ਤਾਂ ਅਸੀਂ ਟੋਰਾਂਟੋ ਬਥੇਰੀਆਂ ਦੇਖ ਆਏ, ਵਧੀਆ ਚੀਜ਼ਾਂ ਲੰਡਨ।
ਨਹੀਂ, ਵਧੀਆ ਚੀਜ਼ਾਂ ਵਧੀਆ ਚੀਜ਼ਾਂ ਪਤਾ ਕਿਹਨੂੰ ਮੰਨਦੇ ਨੇ ਸਾਡੇ ਬੰਦੇ, ਜਿਨ੍ਹਾਂ ਦਾ ਜ਼ਿਹਨ ਥੋੜਾ ਜਿਹਾ ਛੋਟਾ ਮੈਂ ਕਹਿ ਲਾਂਗਾ, ਜਾਂ ਉਹਨਾਂ ਦੀ ਨਜ਼ਰ 'ਚ ਉਹਨਾਂ ਦਾ ਬਹੁਤ ਵੱਡਾ ਜ਼ਿਹਨ ਹੈ, ਉਹ ਵਧੀਆ ਚੀਜ਼ ਮਾਲ ਨੂੰ ਮੰਨਦੇ ਨੇ, ਜਿਹੜੇ ਮਾਲਸ ਜਿਹੜੇ ਨੇ ਉਹਨਾਂ ਨੂੰ ਮੰਨਦੇ ਨੇ, ਜਾਂ ਕੋਈ ਡਿਵੈਲਪ ਸੁਸਾਇਟੀ ਨੂੰ ਮੰਨਦੇ ਨੇ।
ਹਾਂ ਹਾਂਜੀ ਹਾਂ ਹਾਂ ਮਾਲ, ਹਾਂ
ਮੈਨੂੰ ਮੈਨੂੰ ਇਹ ਦੱਸੋ ਕਿ ਦੁਨੀਆ ਦੇ ਕਿਹੜੇ ਕੰਟਰੀ 'ਚ ਚੰਗਾ ਮਾਲ ਨਹੀਂ ਹੈਗਾ, ਕਿਹੜੇ ਕੰਟਰੀ ਦੇ ਵਿੱਚ ਜਿਹੜਾ ਨਾ ਆਪਣਾ
ਅਸੀਂ ਬਾਕ ਮਾਲ ਸਾਰੇ ਕਿਤੇ ਆ।
ਵੈਲ ਪਲੈਨਡ
ਸੁਸਾਇਟੀਆਂ ਨਹੀਂ ਹੈਗੀਆਂ?
ਹਾਂ,
ਸੁਸਾਇਟੀ ਨਹੀਂ ਹੈਗੀ ਹਾਂ।
ਸਿਰਫ ਪੰਜਾਬ, ਪੰਜਾਬਾਂ, ਪੰਜਾਬ ਦੇ ਖੇਤ, ਪੰਜਾਬ ਦੀ ਮਿੱਟੀ, ਇਹ ਸਿਰਫ ਪੰਜਾਬ 'ਚ।
ਅਸੀਂ ਦੇਖਣ ਆਏ ਆ ਇੱਥੇ ਇੱਥੋਂ ਦਾ ਓਰੀਜਨਲ ਪਿੰਡਾਂ ਦਾ ਕਲਚਰ, ਪਿੰਡਾਂ 'ਚ ਫਿਰ ਕੇ ਲੋਕਾਂ ਨੂੰ ਮਿਲਣਾ, ਲੋਕਾਂ ਨਾਲ ਗੱਲਾਂ ਬਾਤਾਂ ਕਰਨੀਆਂ, ਹਾਸੇ ਠੱਠੇ ਕਰਨੇ, ਅਸੀਂ ਉਹਦੇ ਲਈ ਆਏ ਆ ਤੇ ਉਹੀ ਦੇਖਣਾ।
ਹੂੰ ਉਹ ਨਹੀਂ, ਉਹ ਵੀ ਅਸੀਂ ਵਿਖਾਵਾਂਗੇ, ਤੁਸੀਂ ਦੇਖ ਲੈਣਾ।
ਹੂੰ
ਚਲੋ ਇੱਕ ਹੋਰ ਗੱਲ,
ਖੂਬਸੂਰਤੀ ਉਹ ਆ ਨਾ।
ਹਾਂਜੀ ਹੂੰ
ਅਸੀਂ ਉਹ ਵੀ ਵਿਖਾ ਦਿਆਂਗੇ, ਤੇ ਤੁਸੀਂ ਇਹ ਚੀਜ਼ ਨੂੰ ਨੋਟ ਕਰਨਾ ਕਿ ਉਹਨਾਂ ਦੀ ਵੀਵਰਸ਼ਿਪ ਜਿਹੜੀ ਉਹਦੇ 'ਚ ਕਿੰਨਾ ਫਰਕ ਪੈਂਦਾ ਹੈ।
ਉਹ ਪਿੰਡ ਉਹ ਪਿੰਡ ਉਹ ਪਿੰਡ ਵਾਲੇ ਵੱਧ ਦੇਖਣਾ ਪਸੰਦ ਕਰਦੇ ਆ।
ਪਿੰਡਾਂ ਵਾਲੇ ਬਾਦਲ ਦੇਖਣਾ ਪਸੰਦ ਕਰਦੇ ਨੇ
ਸੋ ਜੁੜੇ ਰਹੋ ਜੀ ਹੁਣ ਤੁਸੀਂ ਆਪਣੇ ਨਾਲ ਲਹਿੰਦੇ ਪੰਜਾਬ ਤੋਂ, ਘੁਮਾਉਂਦੇ ਆ ਫਿਰਾਉਂਦੇ ਆ ਤੁਹਾਨੂੰ ਇੱਕ ਵਾਰ ਫੇਰ। ਮਿਲਦੇ ਆ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਜੀ।